ਸਿੰਘ ਖਾਲਸਾ ਜੀ, ਆਪਣਾ ਫਰਜ਼ ਬਣਦਾ ਸੀ। 40 ਸਾਲ ਹੋ ਗਏ ਸੀਗੇ ਅਕਾਲ ਤਖਤ ਸਾਹਿਬ ਦੇ ਅਟੈਕ ਹੋਏ ਨੂੰ, ਆਪਾਂ 40ਵੀਂ ਵਰ੍ਹੇਗੰਢ ਮਨਾਈ ਆ। ਉਹ ਸਮੇਂ ਤੇ ਆਪਾਂ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਅਤੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਫਤਿਹ ਬਖਸ਼ੀ ਆ। ਸੋ ਖਾਲਸਾ ਜੀ, ਭਾਈ ਅੰਗਰੇਜ਼ ਸਿੰਘ ਜੀ ਹੁਣਾਂ ਨੇ ਬਹੁਤ ਜ਼ਿਆਦਾ ਇਲਾਕੇ ਦੇ ਵਿੱਚ ਸੇਵਾ ਕੀਤੀ। ਇਸ ਤਰ੍ਹਾਂ ਦਿਆਲਪੁਰੇ ਮਿਰਜ਼ੇਕੇ ਦੇ ਨੌਜਵਾਨ, ਇਸ ਤਰ੍ਹਾਂ ਭਾਈ ਦਿਆਲ ਸਿੰਘ ਜੀ, ਸਾਡੇ ਸਾਰਿਆਂ ਨੇ ਕਮਰ ਕਸੇ ਕਰਕੇ ਇਲਾਕੇ ਦੇ ਵਿੱਚ ਜੁਟੇ। ਸੋ ਮਹਾਨ ਸ਼ਹੀਦ ਦੇ ਪੁੱਤਰ ਸਾਡੇ ਵੀ ਸਰਬਜੀਤ ਸਿੰਘ ਜੀ ਖਾਲਸਾ ਪਹੁੰਚ ਚੁੱਕੇ ਆ। ਸੋ ਖਾਲਸਾ ਜੀ, ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ, ਮਹਾਂਪੁਰਖਾਂ ਨੇ ਕਿਹਾ ਸੀ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋ ਜਾਊਗਾ, ਉਦੋਂ ਖਾਲਸਤਾਨ ਦੀ ਨੀਂਹ ਟਿਕ ਜੂਗੀ। ਤੇ ਤੁਸੀਂ ਦੋ ਐਮਪੀ ਜਿਤਾ ਦਿੱਤੇ ਆ, ਅਗਲੀਆਂ ਆਪਣੀਆਂ ਐਮਐਲਏ ਦੀਆਂ ਚੋਣਾਂ ਵੀ ਆਉਣੀਆਂ ਤੇ ਨੀਂਹ ਰੱਖਣੀਆਂ, ਸਰਪੰਚ, ਬਲਾਕ ਸੰਮਤੀ ਵੀ ਆਪਾਂ ਖਾਲਸੇ ਪੰਥ ਦੇ ਬਣਾ ਦੇਣੇ ਆ। ਸੋ ਮੈਂ ਬੇਨਤੀ ਕਰਾਂ ਸਰਬਜੀਤ ਸਿੰਘ ਜੀ ਖਾਲਸਾ ਸੰਗਤਾਂ ਦੇ ਵਿੱਚ ਹਾਜ਼ਰ ਹੋ ਕੇ ਹਾਜ਼ਰੀ ਭਰਨ, ਸ਼ਹੀਦ ਪਰਿਵਾਰ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਉਰੇ ਤਪ ਸਥਾਨ ਬਾਬਾ ਧਰਮ ਸਿੰਘ ਜੀ ਦੇ ਤਰਨਾ ਦਲ ਦੇ ਬਰਸੀ ਦੇ ਮੌਕੇ ਇਕੱਠੇ ਹੋਏ ਆਂ। ਸਾਧ ਸੰਗਤ ਜੀ, ਮੈਂ ਪਹਿਲਾਂ ਤਾਂ ਮਾਫੀ ਮੰਗਦਾ ਕਿ ਲੇਟ ਐ। ਸਾਧ ਸੰਗਤ, ਬਹੁਤ ਮਤਲਬ ਨਾ ਜਾਣਾ ਕਿਤੇ ਹੁੰਦਾ ਹੈ ਤੇ ਪ੍ਰੋਗਰਾਮ ਆ ਜਾਂਦੇ ਆ ਜੀ, ਤੁਸੀਂ ਸਾਡੇ ਪਹਿਲਾਂ ਚੱਲੋ, ਉਹਦੇ ਕਰਕੇ ਅਸੀਂ ਲੇਟ ਹੋ ਜਾਂਦੇ ਆ, ਰੋਜ਼ ਹੀ ਹੋ ਜਾਂਦਾ ਐਵੇਂ। ਬਾਕੀ ਸਾਧ ਸੰਗਤ, ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਬਖਸ਼ਿਆ ਹੈ ਤੇ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਹੁਣ ਵੀ ਤੇ ਗਾਹਾਂ ਨੂੰ ਵੀ ਤੁਹਾਡੇ ਵਿੱਚ ਹੀ ਹਾਜ਼ਰ ਰਹੂੰਗਾ। ਕਿਸੇ ਦੇ ਵੀ ਦੁੱਖ ਸੁੱਖ ਦੇ ਵਿੱਚ ਕੋਈ ਕਿਸੇ ਨੂੰ ਲੋੜ ਹੈ, ਜਦ ਮਰਜ਼ੀ ਮੇਰੇ ਤੱਕ ਪਹੁੰਚ ਕਰ ਸਕਦਾ ਹੈ। ਔਰ ਕਈ ਆਪਣੇ ਪਾਰਟੀ ਦੇ ਨੁਮਾਇੰਦੇ ਹੈ ਜਿਨ੍ਹਾਂ ਕੋਲੇ ਮੇਰਾ ਨੰਬਰ ਹੈ, ਤੁਸੀਂ ਉਹਨਾਂ ਨੂੰ ਕਹਿ ਕੇ ਮੇਰੇ ਤੱਕ ਸੁਨੇਹਾ ਪਹੁੰਚਾ ਸਕਦੇ ਹੋ, ਆਪਾਂ ਹਾਜ਼ਰ ਹਾਂ ਤੁਹਾਡੇ ਲਈ। ਬਾਕੀ ਸਾਧ ਸੰਗਤ ਜੀ, ਮਤਲਬ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਉਹਨਾਂ ਦੇ ਨਾਲ ਜਵਾਹਰਕਾ ਸਾਹਿਬ ਵੀ ਪਹੁੰਚੇ ਹਨ, ਜਥੇਦਾਰ ਹਾਕਮ ਸਿੰਘ ਜੀ ਸਰੋਪੇ ਦੇ ਰਹੇ ਨੇ। ਬੋਲੇ। ਸੰਗਤ ਜੀ, ਮੈਂ ਇੱਕ ਬੇਨਤੀ ਕਰ ਦੇਵਾਂ ਕਿ ਜਿਹੜੇ ਲੋਕ ਕਹਿੰਦੇ ਸੀ ਅਸੀਂ ਆਮ ਲੋਕ ਆ, ਜੋ ਹਜ਼ਾਰ ਹਜ਼ਾਰ ਬੰਦੇ ਦੀ ਸੁਰੱਖਿਆ ਲਈ ਫਿਰਦੇ ਆ, ਪਰ ਸਰਬਜੀਤ ਸਿੰਘ ਜੀ ਖਾਲਸਾ ਨੇ ਦੱਸਤਾ ਵੀ ਆਮ ਲੋਕ ਕੌਣ ਹੁੰਦੇ ਆ। ਸੋ ਅੱਜ ਸਰਬਜੀਤ ਸਿੰਘ ਜੀ ਖਾਲਸਾ ਤੁਹਾਡੇ ਵਿੱਚ ਆਏ ਆ, ਕੋਈ ਉਹਨਾਂ ਨਾਲ ਸੁਰੱਖਿਆ ਨਹੀਂ, ਉਹੀ ਬਾਤ ਪੰਥਕ ਬੰਦੇ ਆ, ਪੰਥਕ ਪਰਿਵਾਰ ਆ, ਹਮੇਸ਼ਾ ਪੰਥ ਦੀ ਸੇਵਾ ਕਰਨਗੇ। ਹੁਣ ਬਾਬਾ ਹਰਦੀਪ ਸਿੰਘ ਨੂੰ ਸਰੋਪਾ ਦਿੱਤਾ ਜਾਂਦਾ, ਉਹ ਵੀ ਕਿਰਪਾ ਕਰਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਸੋ ਸਾਰੀਆਂ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਖਾਲਸਾ ਜੀ ਹੁਣਾਂ ਦਾ ਧੰਨਵਾਦ ਕਰਦੇ ਆ, ਜਿਹੜੇ ਐਮਪੀ ਬਣ ਸਾਰੇ ਨਗਰਾਂ ਦੇ ਵਿੱਚ ਧੰਨਵਾਦ ਕਰਨ ਪਹੁੰਚ ਚੁੱਕੇ ਨੇ। ਇਹਨਾਂ ਦੀ ਤਾਂ ਬਹੁਤ ਵੱਡੀ ਕੁਰਬਾਨੀ ਆ, ਬਹੁਤ ਵੱਡਾ ਇਹਨਾਂ ਨੇ ਕੌਮ ਦਾ ਮਾਨ ਸਨਮਾਨ ਉਹਨਾਂ ਕੋਲੇ। ਤੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਤੇ ਸਾਰਿਆਂ ਨੂੰ ਭਾਈ ਹੁਣ ਬੇਨਤੀ ਹੈ, ਚਾਹ ਪਾਣੀ, ਪ੍ਰਸਾਦਾ ਪਾਣੀ, ਲੰਗਰ ਪਾਣੀ ਛਕੋ, ਗੁਰੂ ਕੀ ਹਜ਼ੂਰੀ ਚ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਆ ਬਜ਼ੁਰਗ ਕਾਫੀ ਚਿਰ ਦਾ ਕਹੀ ਜਾਂਦਾ ਜੀ ਕੋਈ ਕਵਿਤਾ ਲਾਉਣੀ ਆ, ਇਹ ਕਵਿਤਾ ਲਾਊਗਾ ਹੁਣ।
ਏ ਸੱਚੇ ਪਾਤਸ਼ਾਹ, ਕਿਉਂ ਕਲਯੁਗ ਮੁੱਛਾਂ ਨੂੰ ਵੱਟ ਦੇਈ ਫਿਰਦਾ? ਜਦੋਂ ਦੇਗ ਵਰਤ ਜੇ ਉਦੋਂ ਮੇਰੇ ਵਰਗੇ ਗਰੀਬ ਦਾ ਕੀ ਵੱਟੀਦਾ। ਕਰਮਾਂ ਵਾਲਿਓ, ਇਹ ਗੁਰੂ ਨਾਨਕ ਪਾਤਸ਼ਾਹ।
ਸੰਗਤਾਂ ਨੂੰ, ਵਾਹਿਗੁਰੂ, ਸੰਗਤਾਂ ਨੂੰ ਬੇਨਤੀ ਆ ਵੀ ਇਸੇ ਜਗ੍ਹਾ ਤੇ ਹੀ ਲਾਈਨਾਂ ਬਣਾ ਲਓ ਆਪਾਂ ਸਾਰੇ। ਇੱਥੇ ਹੀ ਪ੍ਰਸ਼ਾਦਾ ਦਾਲਾ ਆਪ ਸਾਰੀਆਂ ਸੰਗਤਾਂ ਨੂੰ ਛਕਾਇਆ ਜਾਵੇਗਾ। ਇੱਥੇ ਹੀ ਲਾਈਨਾਂ ਬਣਾ ਕੇ ਬੈਠੋ ਤੇ ਨਾਲ ਹੀ ਬਾਬਾ ਜੀ ਪਾਸੋਂ ਆਪਾਂ ਬਹੁਤ, ਇਹਨਾਂ ਨੇ ਮੈਨੂੰ ਦੱਸਦੇ ਸੀ, ਕਹਿੰਦੇ ਮੈਂ ਮਹਾਂਪੁਰਸ਼ਾਂ ਬਾਬਾ ਧਰਮ ਸਿੰਘ ਜੀ ਦੇ ਇੱਥੇ ਬੈਠੇ ਬੈਠੇ ਹੀ ਕਵਿਤਾ ਬਣਾਈ ਆ। ਤੇ ਇਹ ਆਪਾਂ ਨੂੰ ਉਹ ਕਵਿਤਾ ਜਿਹੜੀ ਇਹਨਾਂ ਨੇ ਬਣਾਈ ਆ, ਉਹ ਆਪਾਂ ਨੂੰ ਸੁਣਾਉਣਗੇ ਤੇ ਨਾਲ ਨਾਲ ਆਪਾਂ ਪ੍ਰਸ਼ਾਦਾ ਪਾਣੀ ਵੀ ਛਕਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।